ਇਹਦਾ ਪਿਓ ਸਾਰੀ ਰਾਤ ਮਿਹਨਤ ਕਰਦਾ ਰਿਹਾ, ਮਿਹਨਤ ਕਰਦੇ ਕਰਦੇ ਉਹਦੇ ਗੋਡੇ ਘਸ 9-10 ਮਹੀਨੇ ਸਾਂਭਿਆ, ਉਹਦੇ ਊਂ ਗੋਡੇ ਗਿੱਟੇ ਦੁਖਣ ਲੱਗ ਗਏ।
ਇਹਦੀ ਮਾਂ ਨੇ।
ਗਾਂਹ ਔਲਾਦ ਨਿਕਲ ਗਈ ਟੈਂਪੂ ਤੇ, ਹੁਣ ਉਹ ਲੋਕਾਂ ਮੂਹਰੇ ਕੋਡਾ ਹੋਈ ਜਾਂਦਾ। ਹੁਣ ਘਰੇ ਬੈਠੇ ਸੋਚਦੇ ਆ ਕਿ ਜਾਂ ਤਾਂ ਉਹਦੇ ਰਾਤ ਨੂੰ ਹੈਲਮਟ ਪਾ ਲੈਂਦੇ, ਜੇਕਰ ਹੈਲਮਟ ਹੈ ਨਹੀਂ ਸੀ ਹੱਥ ਨਾਲ ਡੰਗ ਲਾ ਲੈਂਦੇ।
Hello family members and welcome back to my channel. It's me, Agukat.
ਭੈਣ ਚੋਦ ਅੱਜ ਕੱਲ ਦੇ ਜਵਾਕ ਜੇ ਬੜੇ ਤੇਜ਼ ਨੇ। ਤਾਂ ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਕਰਦੇ ਆ ਕਿ ਸਾਰੇ ਵਧੀਆ ਹੋਵੋਗੇ। ਤਾਂ ਅੱਜ ਤੁਹਾਡਾ ਭਰਾ ਤੁਹਾਡੇ ਲਈ ਲੈ ਕੇ ਆਇਆ ਇੱਕ ਗੋਰੀਆਂ ਗੋਰੀਆਂ ਮੈਡਮਾਂ। ਤਾਂ ਆਜੋ ਫਿਰ ਚੈੱਕ ਕਰੀਏ ਕੀ ਕਹਿੰਦੀਆਂ। ਓ ਯਾਰ ਨਹੀਂ ਕਹਿੰਦੀਆਂ ਯਾਰ, ਤੁਸੀਂ ਸਮਝਿਆ ਕਰੋ, ਹੋਰ ਹੀ ਪਾਸੇ ਗੱਲ ਨੂੰ ਲੈ ਜਾਂਦੇ ਹੋ। ਤਾਂ ਚਲੋ ਫਿਰ ਆਓ ਚੈੱਕ ਕਰੀਏ ਕੀ ਕਹਿੰਦੀਆਂ ਨੇ।
अभी मजा आएगा ना भिड़ो।
ਕਿ ਵਿਹੜੇ ਵਿੱਚ ਮਾਰਦੀ ਮੈਂ ਝਾੜੂ ਵੇ, ਸਾਰਾ ਚੌਂਤਰਾ ਈ ਹੂੰਝਦੀ ਫਿਰਾਂ।
ਅੱਛਾ, ਠੀਕ ਹੈ।
ਤੇਰੀ ਯਾਦ 'ਚ ਰੋਂਦੀ ਦੇ ਆਇਆ ਸੀਂਢ ਵੇ, ਮੈਂ ਤਾਂ ਕੰਧਾਂ ਨਾਲ ਹੀ ਪੂੰਝਦੀ ਫਿਰਾਂ।
ਚੰਗਾ ਹੋ ਗਿਆ ਹਲੇ ਮੇਰੀ ਯਾਦ ਦੇ ਵਿੱਚ ਤੈਨੂੰ ਸੀਂਢ ਹੀ ਆਇਆ, ਵਾਹਵਾ ਕਿਤੇ ਲੀਂਡ ਨਹੀਂ ਆਇਆ। ਜੇਕਰ ਲੀਂਡ ਆਇਆ ਹੁੰਦਾ ਤੂੰ ਕੰਧ ਨਾਲ ਪੂੰਝ ਦਿੰਦੀ ਤਾਂ ਫਿਰ ਤੈਨੂੰ ਕਸੀਏ ਨਾਲ ਚੱਕਣੇ ਹੋਰ ਪੈਂਦੇ। ਨਾਲੇ ਫਿਰ ਚੱਕਦੀ ਫਿਰਦੀ, ਨਾਲੇ ਮੈਨੂੰ ਗਾਲਾਂ ਕੱਢਦੀ ਕੀ ਇਹ ਤੇਰੇ ਸਿਆਪੇ ਪਾਏ ਹੋਏ ਆ। ਪਤਾ ਨਹੀਂ ਰੱਬ ਨੇ ਕਿਹੜੇ ਹਾਲਾਤਾਂ 'ਚ ਬਚਾ ਲਿਆ ਮੈਨੂੰ।
ਜੇ ਮਰਦ ਬਣਨ ਦਾ ਇੰਨਾ ਹੀ ਸ਼ੌਂਕ ਹੈ ਨਾ, ਤਾਂ ਗਰਮ ਪਾਣੀ ਨਾਲ ਨਹਾਉਣਾ ਛੱਡ ਦੇ ਜੈਲਿਆ।
ਅੱਛਾ, ਠੀਕ ਹੈ।
ਜਾਂ ਫਿਰ ਅੱਜ ਤੋਂ ਬਾਅਦ ਗਰਮ ਪਾਣੀ ਨਾਲ ਨਹਾਉਣਾ ਵੀ ਛੱਡਤਾ ਜੈਲੀਏ।
ਬਾਕੀ ਗੱਲਾਂ ਛੱਡ, ਤੂੰ ਮੈਨੂੰ ਐਂ ਦੱਸ, ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ?
ਹਾਂਜੀ ਪੁੱਛੋ। ਵਿਆਹ ਤਾਂ ਤੇਰੇ ਨਾਲ ਕਰਾ ਲੈਂਦਾ, ਪਰ ਤੂੰ ਫਿਲਟਰ ਲਾ ਕੇ ਵੀਡੀਓ ਪਾਉਣੀ ਹੈ, ਮੇਰੀ ਤਾਂ ਨਾ ਹੈ। ਨਹੀਂ ਮੈਂ ਨਹੀਂ ਕਰਾਉਂਦਾ।
ਸੋਹਣਾ ਮੁੰਡਾ, ਸੋਹਣਾ ਮੁੰਡਾ ਕਿੱਥੇ ਆ? ਇੱਥੇ ਆ।
ਇੱਥੇ ਤਾਂ ਘੂਸਾ ਬੈਠਾ, ਸੋਹਣਾ ਮੁੰਡਾ ਤਾਂ ਘਰੇ ਬੈਠਾ ਨਾਲਾ ਖੋਲ ਕੇ ਹੱਥ ਨਾਲ ਹੱਥ ਰਸੀ ਕਰੀ ਜਾਂਦਾ।
ਅੱਛਾ, ਤੂੰ ਇੱਕ ਵਾਰ ਮੰਨ ਕੇ ਚੱਲ ਕਿ ਤੇਰਾ ਨਾ ਮੇਰੇ ਨਾਲ ਵਿਆਹ ਹੋ ਰਿਹਾ ਆ।
ਅੱਛਾ,
ਹਾਏ, ਤੂੰ ਮੇਰੇ ਨਾਲ ਵਿਆਹ ਕਰਾਉਣਾ ਪਸੰਦ ਕਰੇਂਗਾ ਕਿ ਜ਼ਹਿਰ ਖਾਣਾ?
ਠੀਕ ਹੈ।
ਮੈਂ ਕਿਉਂ ਜ਼ਹਿਰ ਖਾਣਾ ਪਸੰਦ ਕਰੂੰਗਾ? ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ ਹੀ ਪਸੰਦ ਨਹੀਂ ਕਰਦਾ। ਤੇਰੇ ਨਾਲੋਂ ਭਾਵੇਂ ਮੈਂ ਕਿਸੇ ਖੂਹ 'ਚ ਛਾਲ ਮਾਰ ਕੇ ਮਰ ਜਾ, ਪਰ ਤੇਰੇ ਨਾਲ ਵਿਆਹ ਨਹੀਂ ਕਰਾਉਂਦਾ।
ਕਿੱਥੇ ਆ, ਕਿੱਥੇ, ਕਿੱਥੇ ਆ ਮੇਰੀ ਬੇਬੇ ਦਾ ਜਵਾਈ? ਪਲੀਜ਼ ਲੱਭ ਦੋ।
ਤੇਰੀ ਬੇਬੇ ਦਾ ਜਵਾਈ ਘਰੇ ਬੈਠਾ ਆਪਣਾ ਸਰੀਰ ਕਮਜ਼ੋਰ ਕਰੀ ਜਾਂਦਾ ਹੱਥ ਰਸੀ ਕਰ ਕਰਕੇ। ਲੈ ਜਾ ਤੂੰ ਉਹਦੇ ਨਾਲ ਆਪਣੇ। ਉਹ ਨਾ ਹੋਵੇ ਕਿਤੇ ਜਦੋਂ ਨੂੰ ਤੈਨੂੰ ਮਿਲੇ ਭੈਣ ਚ ਉਦੋਂ ਨੂੰ ਉਹਦੇ ਚਿੱਤੜ ਸੁੱਕ ਕੇ ਵਿੱਚ ਵੜ ਜਾਣ।
ਕੋਈ ਮੈਨੂੰ ਵੇਖ ਕੇ ਵੀ ਕਹਿੰਦਾ ਹੋਣਾ।
ਤੈਨੂੰ ਤਾਂ ਸਾਰੇ ਦੇਖ ਕੇ ਆਹੀ ਕਹਿੰਦੇ ਆ, ਐ ਥੂ ਕੋ ਸਾਹਿਬ।
ਤੁਹਾਨੂੰ ਪਤਾ ਮੈਂ ਬॉयਫ੍ਰੈਂਡ ਲੱਭ ਰਹੀ ਆ।
ਅੱਛਾ।
ਪਤਾ ਮੈਨੂੰ ਕਿੱਦਾਂ ਦਾ ਮੁੰਡਾ ਚਾਹੀਦਾ ਆ?
ਠੀਕ ਹੈ।
ਜਿਹਦਾ ਵਿਚਾਰੇ ਦਾ ਹੁਣੇ ਹੁਣੇ ਬ੍ਰੇਕਅਪ ਹੋਇਆ ਹੋਵੇ, ਜਿਹਦੇ ਵਿਆਹ ਦੇ ਸੁਪਨੇ ਨਾ ਟੁੱਟ ਕੇ ਚੂਰੋ ਚੂਰ ਹੋ ਗਏ ਹੋਣ, ਜਿਹਦੀ ਜੀਣ ਦੀ ਆਸ ਤੱਕ ਮੁੱਕ ਗਈ ਹੋਵੇ।
क्या बात कर रहे हैं बाबा?
ਅੱਛਾ।
ਬਸ ਜ਼ਿੰਦਗੀ ਨੂੰ ਨਾ ਉਹ ਅਲਵਿਦਾ ਕਹਿਣ ਨੂੰ ਤਿਆਰ ਹੋਵੇ।
ਤਾਂ ਫਿਰ ਮੈਂ ਹੈ ਤਾਂ ਹੈਗਾ ਭੈਣ ਚੋ, ਬ੍ਰੇਕਅਪ ਮੇਰਾ ਹੋਇਆ ਤੇ ਜ਼ਿੰਦਗੀ ਤੋਂ ਤੰਗ ਮੈਂ ਆਇਆ ਬੈਠਾ, ਤੂੰ ਹੋਰ ਕੀ ਭਾਲੀ ਨਹੀਂ ਮੈਨੂੰ ਭਾਲੀ ਨਹੀਂ, ਮੈਂ ਬੈਠਾ ਕਰੇ ਹੁਣੀ ਕਰ ਮੇਰੇ ਨਾਲ ਗੱਲ, ਆ ਜਾ ਵਿਆਹ ਕਰੇਗੀ ਆਪਾਂ।
ਸੌ ਲੱਗੇ ਮੈਨੂੰ ਖੂਹ ਵਾਲੇ ਬਾਬੇ ਦੀ, ਉਹਦੇ ਗੁਰਦੇ ਵੇਚ ਕੇ ਨਾ ਮੈਂ ਐਪਲ 17 ਲੈ ਲੈਣਾ।
ਚੱਲ ਓਏ ਸੇਵਕਾ, ਤਾਂ ਗੁਰਦੇ ਕੱਢ ਕੇ ਵੇਚਣ ਨੂੰ ਫਿਰਦੀ ਐ, 6 ਕਰੋੜ ਵਾਲਾ ਮਾਲ ਵੱਢਣ ਨੂੰ ਫਿਰਦੀ ਐ ਭੈਣ ਚੋ। ਚੱਲ ਚੱਲ ਨਿਕਲ ਇੱਥੋਂ ਦਵਾ ਦਬ, ਕੰਮ ਖਤਰੇ ਵਾਲਾ ਹੀ ਐ।
ਤੂੰ ਉਹੀ ਆ ਨਾ?
ਅੱਛਾ।
ਜਿਹੜਾ ਠੰਡ 'ਚ ਨਹੀਂ ਨਹਾਉਂਦਾ, ਹਨਾ?
ਤੂੰ ਠੰਡ ਦੀ ਗੱਲ ਕਰਦੀ ਐ, ਅਸੀਂ ਭੈਣ ਚੋ ਗਰਮੀ 'ਚ ਵੀ ਨਹੀਂ ਨਹਾਉਂਦੇ, ਪਰ ਇੱਕ ਤਰੀਕੇ ਨਾਲ ਅਸੀਂ ਨਹਾ ਸਕਦੇ ਹਾਂ। ਪਤਾ ਕਿਹੜੇ ਤਰੀਕੇ ਨਾਲ? ਜੇ ਤੂੰ ਸਾਡੇ ਨਾਲ ਨਹਾਵੇਂ, ਉਹ ਵੀ ਇੱਕ ਹੀ ਟੱਬ 'ਚ ਵੜ ਕੇ।
ਅੱਛਾ।
ਚਲੋ ਬਹੁਤ ਦੇਖ ਲੀਆਂ ਪਰੀਆਂ ਸ਼ਰੀਆਂ, ਹੁਣ ਘੂਸੀਆਂ ਮੂਸੀਆਂ ਦੇਖਦੇ ਆਂ।
चलो भाई, देखो अब मैं क्या करता हूँ।
ਜਿਹੜੇ ਹਾਈ ਕੁਆਲਿਟੀ ਯਾਰ ਹੁੰਦੇ ਨੇ, ਉਹ ਕਿਹੜੇ ਹੁੰਦੇ ਨੇ? ਜਿਹੜੇ ਤੁਹਾਡੇ ਦੁੱਖ ਨੂੰ ਦੁੱਖ ਸਮਝਣ।
ਹਾਈ ਕੁਆਲਿਟੀ ਦੇ ਯਾਰ ਤਾਂ ਸਾਡੇ ਵਰਗਿਆਂ ਦੇ ਹੁੰਦੇ ਨੇ, ਤੁਹਾਡੇ ਵਰਗਿਆਂ ਤਾਂ ਨਾਚੇ ਹੁੰਦੇ ਨੇ, ਨਾਚੇ ਜਿਹੜੇ ਅੱਗੇ ਪਿੱਛੇ ਪੈਣ, ਜਿਹੜੇ ਕੋਡੇ ਹੋ ਕੇ ਵੀ ਦੇ ਦੇਣ ਤੇ ਨਾਲੇ ਅੱਗੋਂ ਵੀ ਚੱਟ ਲੈਣ। ਆਹ ਦੇਖਣ ਦੇ ਵਿੱਚ ਕੁੜੀ ਲੱਗਦੀ ਹੈ ਕਿ ਮੁੰਡਾ? ਤੁਹਾਡੀ ਨਿਗਾਹ ਦੇ ਵਿੱਚ ਹੋਊਗੀ ਕੁੜੀ, ਬਾਈ ਮੇਰੀ ਨਿਗਾਹ ਦੇ ਵਿੱਚ ਤਾਂ ਇਹ ਟੈਂਪੂ ਨਾਚਾ ਜਨਾਨਾ ਹੈ, ਜਨਾਨਾ।
ਆ ਦੇਖ ਸਕਦੇ ਹੋ?
ਅੱਛਾ।
ਦੇਖ ਸਕਦੇ ਹੋ ਏਸੀ?
ਠੀਕ ਹੈ।
ਤੁਸੀਂ ਕਿੱਥੇ ਦੇਖਿਆ ਹੋਣਾ?
ਏਸੀ ਅਸੀਂ ਤਾਂ ਨਹੀਂ ਦੇਖ ਸਕਦੇ, ਪਰ ਤੂੰ ਆਹ ਦੇਖ ਸਕਦੀ ਐ, ਆਹ ਦੇਖ ਸਕਦੀ ਐ ਜੋ ਮੇਰੀ ਨਿੱਕਰ ਦੇ ਵਿੱਚ ਹੈ, ਇਹ ਤੇਰੇ ਏਸੀ ਨਾਲੋਂ ਮਹਿੰਗਾ ਹੈ। ਦੋ ਪੀਸ ਹੈ, ਇੱਕ ਪੀਸ ਭੈਣ ਚੋ 3 ਕਰੋੜ ਦਾ ਵਿਕਦਾ ਹੈ, ਇੱਕ ਅੱਧਾ ਵੇਚ ਕੇ ਭੈਣ ਚੋ ਏਸੀ ਸਾਡੇ ਅਸੀਂ ਤਾਂ ਏਸੀ ਵਾਲੀ ਫੈਕਟਰੀ ਖਰੀਦ ਲਾਂਗੇ।
ਬਾਤ ਸਹੀ ਹੈ।
ਇਹ ਤਾਂ ਭੈਣ ਚੋ ਖਤਰਨਾਕ ਬਾਬਾ ਜਿਹੜਾ ਕਚੀਚੀ ਲੈ ਕੇ ਚੱਲਦਾ। ਚੱਲ ਬਾਬਾ ਭੈਣ ਚੋ ਚੜ ਜਾ ਸਿੱਧਾ ਹੀ।
ਜੇ ਮੈਂ ਵਿਆਹ ਕਰਾਉਣਾ ਨਾ, ਮੈਂ ਕਿਸੇ ਕੰਜਰ ਨਾਲ ਵਿਆਹ ਕਰਾਉਣਾ, ਲਾਈਕ।
ਅੱਛਾ। ਠੀਕ ਹੈ।
ਫਿਰ ਤੂੰ ਮੇਰੇ ਨਾਲ ਵਿਆਹ ਕਰਾ, ਮੈਂ ਭੈਣ ਚੋ ਸਿਰੇ ਦਾ ਕੰਜਰ ਐ, ਮੈਨੂੰ ਭੈਣ ਚੋ ਪਿੰਡ ਵਿੱਚ ਲੋਕ ਚੌਰਾ ਵੀ ਕਹਿ ਦਿੰਦੇ ਆ।
ਨਾਮ ਸਾਡਾ ਸਾਰੀ ਜਾਂਦੀ ਆ ਪਨੀਰ ਜਾਂ ਨਵੀਂ ਜਾਂ ਪੁਰਾਣੀ ਰਿਸ਼ਤੇਦਾਰੀ ਚ ਰਾਤਾਂ ਕੱਟਣ ਲਾ ਦਾਂਗੇ ਲੋੜੂ, ਫੁੱਦੂ ਨਾ ਜਾਣੀ।
ਅੱਛਾ। ਠੀਕ ਹੈ।
ਇਹਦੇ ਲਈ ਆਹ ਵੀਡੀਓ ਜਮਾ ਫਿੱਟ ਬੈਠੂਗੀ।
ਰਾਤ ਨੂੰ ਮੂਤਰਨ ਕੱਲਿਆਂ ਜਾਇਆ ਨਹੀਂ ਜਾਂਦਾ, ਗੱਲਾਂ ਸਾਨੂੰ ਘਰੇ ਆ ਕੇ ਠੋਕਣ ਦੀਆਂ। ਹੇ ਭੈਣ ਦੇ ਲੌੜੇ।
ਇਹਦੇ ਵਰਗੇ ਜਵਾਕ ਨਾ ਚੱਤਣਾ ਤੇ ਲਾਉਣ ਵਾਲੇ ਡੈਂਪਰ ਆਪਦੇ ਸਿਰ ਤੇ ਲਾ ਲੈਂਦੇ ਆ, ਉਸ ਤੋਂ ਬਾਅਦ ਆਪਦੀ ਮੰਮਾ ਨੂੰ ਕਹਿੰਦੇ ਆ, ਮੰਮਾ ਵੇਖੋ ਮੈਂ ਸਿਰ ਤੇ ਟੋਪੀ ਲੈ ਲਈ, ਮੈਨੂੰ ਪਾਲਾ ਨਹੀਂ ਲੱਗਦਾ।
ਆ ਕਿਸੇ ਵੀਰ ਨੇ ਬੜੀ ਸੋਹਣੀ ਲਾਈਨ ਲਿਖੀ ਹੈ ਕਿ ਮੂੰਹ ਤਾਂ ਐਦਾਂ ਬਣਾਇਆ ਹੋਇਆ ਜਿਵੇਂ ਲੀਂਡਾ ਫਸਿਆ ਹੁੰਦਾ ਹੈ। ਉਹ ਭੈਣ ਚੋ ਤਾਂ ਬੜਾ ਗਲਤ ਲਿਖਿਆ ਹੋਇਆ ਸਾਲਾ। ਬੜੇ ਭੈਣ ਚੋ ਦੇ ਚਿੱਤੜ ਜੇ ਬਾਹਰ ਨਿਕਲਦੇ ਹੁੰਦੇ ਆ, ਕੀ ਗੱਲ ਕਿਤੇ ਊਂ ਤਾਂ ਨਹੀਂ ਸੂਣ ਵਾਲਾ ਇਹ? ਕੌਣ ਕਹਿੰਦਾ ਭੈਣ ਚੋ ਦੁਨੀਆ ਗੋਰਿਆਂ ਦੀ ਹੈ? ਮੈਨੂੰ ਲੱਗਦਾ ਦੁਨੀਆ ਭੈਣ ਚੋ ਕਾਲਿਆਂ ਦੀ ਵੀ ਹੈ ਨਹੀਂ। ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਹੈ ਨਾ, ਦੁਨੀਆ ਤਾਂ ਉਹਨਾਂ ਦੀ ਹੈ ਜਿਨ੍ਹਾਂ ਦਾ ਬੇੜਾ ਗਰਕ ਹੈ ਭੈਣ ਚੋ।
ਯਾਰ, ਮੈਨੂੰ ਕਿਸੇ ਨੇ ਦੱਸਿਆ ਸੀ ਕੀ ਜੇ ਲਾਈਕ ਲੈਨੇ ਆ ਤਾਂ ਬੁੰਡ ਦਿਖਾਉਣੀ ਪੈਣੀ ਆ। ਸੱਚੀ?
ਮੁੱਚੀ ਉਹ ਤਾਂ ਦਿਖਾਉਣੀ ਪਊਗੀ, ਕਿਉਂਕਿ ਅੱਜ ਕੱਲ ਟ੍ਰੈਂਡ ਚੱਲਦਾ ਚਿੱਤੜ ਦਿਖਾਓ ਫੋਲੋਵਰ ਵਧਾਓ।
ਬਾਤ ਸਹੀ ਹੈ।
ਬਚਾ ਲਓ ਓਏ ਬੇਬੇ ਨੂੰ, ਬਚਾ ਲਓ, ਬੁੜੇ ਨੇ ਮਾਰਤੀ। ਮਾਰ ਦੂਗਾ, ਬੁੜਾ ਨਹੀਂ ਛੱਡਦਾ ਭੈਣ ਚੋ, ਜਿਹੜੇ ਹਿਸਾਬ ਨਾਲ ਇਹਦੇ ਬਾਲੇ ਕੱਢੀ ਜਾਂਦਾ।
ਸਾਡੇ ਮੂਹਰੇ ਤਾਂ ਟਰੰਪ ਨਹੀਂ ਖੁਸਕਦਾ।
ਅੱਛਾ।
ਆ ਕੱਲ ਦੇ ਨਿਆਣੇ ਸਾਲੇ ਮੇਰਾ ਟਾਈਮ ਚੱਕਣ ਨੂੰ ਫਿਰਦੇ ਆ। ਪੁੱਤ ਇਦਾਂ ਦਾ ਵੱਢਾਂਗਾ ਨਾ, ਮੰਜੇ ਤੇ ਡੈਪਰ ਲਾਉਣ ਜੋਗੇ ਵੀ ਨਹੀਂ ਛੱਡਣਾ। ਲੱਗੀ ਸਮਝ?
ਨਾ ਵੀਰ ਜੀ, ਐਦਾਂ ਨਾ ਕਰੋ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਹੋ, ਪਤਾ ਨਹੀਂ ਤੁਹਾਡੇ ਚਿੱਤੜਾਂ 'ਚ ਕਿਹੜੇ ਵੇਲੇ ਕਿਹੜਾ ਕੀੜਾ ਵੜ ਜਾਂਦਾ ਹੈ।
ਕਿਤੇ ਲੈ ਜਾ ਮੈਨੂੰ ਨਾਲ ਸੋਹਣਿਆ ਵੇ, ਇੱਕ ਹੌਲੀਡੇ ਕਰਾ ਦੇ ਮੇਰਾ।
ਅੱਛਾ।
ਮੈਨੂੰ ਪਤਾ ਸੀ ਤੂੰ ਮੈਨੂੰ ਕਿਤੇ ਨਹੀਂ ਲੈ ਕੇ ਜਾਣਾ ਹੈਗਾ।
ਠੀਕ ਹੈ।
ਨਹੀਂ ਜੀ, ਤੁਹਾਨੂੰ ਲੈ ਜਾਂਗੇ, ਆਜੋ ਚੱਲੀਏ। ਮੈਂ ਖੂਹੀ 'ਚ ਜਾਂਦਾ, ਤੁਸੀਂ ਵੀ ਮੇਰੇ ਨਾਲ ਚੱਲੋ, ਤੁਸੀਂ ਵੀ ਚਾਰ ਸੁੱਕੀਆਂ ਲਿੰਡੀਆਂ ਸਿੱਟ ਆਇਓ।
ਬੁੱਗੇ, ਮੈਂ ਨਾ ਤੇਰਿਆਂ ਮੂਹਰਲੇ ਦੋ ਦੰਦਾਂ ਵਰਗੀ ਆਂ। ਜੇ ਚਲੇ ਗਈ ਨਾ, ਕਦੇ ਹੱਸ ਨਹੀਂ ਪਾਏਂਗਾ।
ਅੱਛਾ। ਠੀਕ ਹੈ।
ਬੁੱਗੇ, ਮੈਂ ਵੀ ਨਾ ਤੇਰੇ ਸਿਰ ਦੇ ਵਾਲਾਂ ਵਰਗਾ, ਜੇਕਰ ਮੈਂ ਇੱਕ ਵਾਰ ਚਲਿਆ ਗਿਆ ਨਾ, ਮੁੜ ਕੇ ਤੂੰ ਗੰਜੀ ਹੋ ਜਾਏਂਗੀ ਗੰਜੀ, ਫਿਰ ਤੈਨੂੰ ਲੋਕ ਆਖਿਆ ਕਰਨਗੇ ਪਰੇ ਹਟ ਜੋ, ਪਤਾ ਨਹੀਂ ਕਿੱਥੋਂ ਰੋਡੀ ਲੱਗ ਗਈ ਇਹ।
ਮਿੱਤਰੋ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਦੀ ਰਜਾਈ ਹੁੰਦੀ ਆ, ਸੋ ਇਸ ਲਈ ਸੁੱਤੇ ਰਹੋ ਸਰਾਣੇ ਨੂੰ ਜੱਫੀ ਪਾ ਕੇ।
ਜਿਨ੍ਹਾਂ ਕੋਲੇ ਕੋਈ ਨਹੀਂ ਹੁੰਦਾ ਉਹਨਾਂ ਦੀ ਕੱਲੀ ਰਜਾਈ ਨਹੀਂ ਹੁੰਦੀ, ਉਹਨਾਂ ਕੋਲੇ ਹੱਥ ਹੁੰਦਾ ਹੱਥ ਰਸੀ ਕਰਨ ਨੂੰ। ਸਾਰੇ ਨਜ਼ਾਰੇ ਤਾਂ ਭੈਣ ਚੋਦ ਇਹਦੇ ਕੋਲੇ ਆ ਗਏ, ਆਪਾਂ ਤਾਂ ਭੈਣ ਚੋਦ ਐਵੇਂ ਹੱਥ ਨਾਲ ਹਿਲਾਉਂਦੇ ਹੀ ਰਹਿ ਗਏ। ਇੰਨੀਆਂ ਕੁੜੀਆਂ ਦੇ ਵਿੱਚ ਐਂ ਭੱਜਿਆ ਫਿਰਦਾ ਜਿਵੇਂ ਗਾਈਆਂ ਦੇ ਬੱਗ ਦੇ ਵਿੱਚ ਫੰਡਰ ਗਾਂ ਭੱਜੀ ਫਿਰਦੀ ਹੁੰਦੀ ਹੈ। ਮੈਨੂੰ ਲੱਗਦਾ ਨੇ ਤੀਜੇ ਵਿਆਹ ਨੂੰ ਵੀ ਅਲਵਿਦਾ ਕਹਿਤਾ, ਜਿਹੜੇ ਹਿਸਾਬ ਨਾਲ ਨੇ ਹੱਥਾਂ 'ਚੋਂ ਕੰਗਣੇ ਕੁੰਗਣੇ ਤੇ ਸਿਰ ਤੋਂ ਸੰਧੂਰ ਸੰਧਾਰ ਸਾਰਾ ਕੁਝ ਲਾਤਾ। ਕੋਈ ਮਾੜੀ ਮੋਟੀ ਤਾਂ ਨਿਸ਼ਾਨੀ ਨਿਸ਼ੂਨੀ ਰੱਖਦੀ ਹੈ ਵਿਆਹ ਵਾਲੀ। ਚੱਲ ਇਹ ਵੀ ਸੋਚਦੀ ਹੋਣੀ ਹੈ ਕੋਈ ਗੱਲ ਨਹੀਂ, ਤੀਜਾ ਹੀ ਹੈ, ਚੌਥਾ ਹੋਰ ਕਰਾ ਲਾਂਗੇ।
ਹਾਂਜੀ, ਖੀਰਾ ਲੈ ਲਓ, ਪਾਲਕ ਲੈ ਲਓ, ਗੋਭੀ ਲੈ ਲਓ।
ਨਾ ਜੀ, ਅਸੀਂ ਨਹੀਂ ਲੈਣਾ, ਸਾਰਾ ਕੁਝ ਤੁਸੀਂ ਹੀ ਲੈ ਲਓ।
ਬਾਤ ਸਹੀ ਹੈ।
ਕਾ ਬਾਤ ਹੈ ਜੀ, ਇੰਨਾ ਜ਼ਿਆਦਾ ਪੈਸਾ! ਮੈਨੂੰ ਵੀ ਭੈਣ ਚੋ ਜੋਗੀ ਜਾਗੀ ਬਣਾ ਲਓ, ਮੈਂ ਵੀ ਇੱਥੇ ਐਵੇਂ ਤੁਰਿਆ ਫਿਰਦਾ ਸੜਕਾਂ ਤੇ। ਮੈਨੂੰ ਵੀ ਮੰਗਣਾ ਆਉਂਦਾ ਯਾਰ, ਮੰਗ ਕੇ ਦਿਖਾਵਾਂ ਤੁਹਾਨੂੰ? ਲੈ ਫਿਰ ਸੁਣਿਓ, ਬੋਲੋ ਮਹਾਰਾਜਾ ਨਰਿੰਜਨ ਸਿੰਘ ਕੀ। ਲੈ ਵੀ ਭਗਤਾ, ਚਿੱਤੜਾਂ 'ਚ ਲੈ ਕੇ ਉਂਗਲ ਬਾਬਿਆਂ ਨੂੰ ਪਾ ਦੇ 10 ਰੁਪਈਆਂ ਦੀ ਖੈਰ। ਕਿਉਂ ਦੱਸਿਆ ਸੀ ਨਾ ਮੈਂ ਤੁਹਾਨੂੰ ਮੰਗ ਲੈਣਾ। ਇਹੋ ਜਿਹਾ ਡਾਇਲੌਗ ਸੁਣਨ ਤੋਂ ਬਾਅਦ ਮੈਨੂੰ ਪਤਾ ਕੀ ਕਹਿਣਗੇ? ਆਹ ਕਹਿਣਗੇ, ਸੁਣੋ।
ਤੂੰ ਮੇਰਾ ਪੁੱਤਰ ਛੁੱਟੀ ਕਰ।
ਲਵ you ਸਾਰਿਆਂ ਨੂੰ।
ਪਿੰਡ ਪਿੰਡ ਸੁਭਰਾ।
ਜਿਹੜੇ ਭਰਾ ਦਰਬਾਰ ਤੋਂ ਪਹੁੰਚਿਆ ਤੇ ਐਮਐਲਏ ਤੇ ਪਹੁੰਚਿਆ ਤੇ ਜਿਹੜੇ ਨੇਤਾ।
ਲੋਕਾਂ ਨੇ ਇਹਨੂੰ ਦੇ ਦੇ ਕੇ ਪੰਪ, ਦੇ ਦੇ ਕੇ ਪੰਪ ਪਹਾੜੀ ਵਾਲੀ ਟੀਸੀ ਤੇ ਬਾਤਾ। ਇਹਨੂੰ ਲੱਗਦਾ ਵੀ ਮੈਂ ਆਪਣੇ ਆਪ 'ਚ ਸਟਾਰ ਆ।
ਨਾ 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 ਨਾ,
ਇਹ ਸਟਾਰ ਹੈ ਨਹੀਂਗਾ, ਇਹ ਬੇਕਾਰ ਹੈ, ਬਾਹਰੋਂ ਵੀ ਤੇ ਘਰੋਂ ਵੀ।
ਅੱਜ ਮੈਂ ਜਿਮ ਜਾ ਕੇ ਆਇਆ। 8 ਇੰਚ ਦਾ ਡੋਲਾ ਆ, 8 ਬੰਦੇ ਮਾਰ ਦਿੱਤੇ ਮਿੰਟਾਂ 'ਚ, ਲੱਗੀ ਸਮਝ।
ਮੰਨਿਆ ਤੇਰਾ 8 ਇੰਚ ਦਾ ਡੋਲਾ ਹੈ, ਪਰ ਕਿਤੇ ਭੁਲੇਖੇ 'ਚ ਨਾ ਰਹਿ ਜੀ, 8.5 ਇੰਚ ਦਾ ਮੇਰਾ ਲੋਲਾ ਹੈ। ਨਾਲੇ ਭੈਣ ਚੋ ਮੈਂ ਜਿੰਮ ਨਹੀਂ ਮਾਰਦਾ, ਪਰ ਮੈਂ ਹੱਥ ਰਸੀ ਜ਼ਰੂਰ ਕਰਦਾ। ਤੂੰ ਇੱਕ ਗੇੜੇ 'ਚ 8 ਬੰਦੇ ਮਾਰੇਗਾ ਤੇ ਮੈਂ ਤੇਰੇ ਵਰਗੇ 8 ਟੈਂਪੂ ਖੜਾ ਕੇ ਇੱਕ ਲਾਈਨ ਦੇ ਵਿੱਚ ਤੇ ਸਾਰੇ ਦੇ ਸਾਰੇ ਇਕੱਠੇ ਹੀ ਚਲਾ ਦੂੰਗਾ। ਫਿਰ ਭੱਜੇ ਜਾਣਗੇ ਬਾਣੋ ਬਾਣੀ ਤੇ ਨਾਲੇ ਪਾਦੀ ਨਿਕਲਦੇ ਜਾਣਗੇ ਫਸਕ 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 ਦੇਣੇ। ਦੁਨੀਆ ਕਹਿੰਦੀ ਇਹੋ ਜਿਹੇ ਟੈਂਪੂ ਦੀ ਮਾਰ ਮਾਰ ਕੇ, ਮਾਰ ਮਾਰ ਕੇ ਚਿੱਤੜਾਂ ਵਾਲੀ ਬੋਗੀ ਖੋਲੀ ਕਰਦੇ। ਮੇਰੇ ਸਾਲੇ ਕੂਸੇ ਘੱਟੇ ਦਾ ਮੂੰਹ ਜਾਂ ਆਏ ਆ ਜਿਵੇਂ ਖੂਹੀ ਦੇ ਵਿੱਚ ਟੂਟੀ ਥੱਲੇ ਡੱਬਾ ਰੱਖਿਆ ਹੁੰਦਾ।
ਹੈਲੋ ਗਾਇਸ, ਮੈਨੂੰ ਲੱਗਦਾ ਅੱਜ ਕੱਲ੍ਹ ਨਾ ਟੀਕਿਆਂ 'ਚ ਦਮ ਨਹੀਂ ਰਹਿ ਗਿਆ।
ਅੱਛਾ।
ਅਜੇ ਮੈਂ ਹਫ਼ਤਾ ਪਹਿਲਾਂ ਟੀਕਾ ਲਵਾਇਆ ਵਾ।
ਠੀਕ ਹੈ।
ਹੈਂ, ਤੇ ਮੈਨੂੰ ਫੇਰ ਵੀਕਨੈਸ ਜੀ ਲੱਗਦੀ ਪਈ ਆ। ਮੈਂ ਸੋਚ ਰਹੀ ਹਾਂ ਕਿ ਪਤਾ ਨਹੀਂ ਅੱਜ ਕੱਲ੍ਹ ਦੇ ਟੀਕਿਆਂ 'ਚ ਕੀ ਕਮੀ ਰਹਿ ਗਈ ਆ।
ਤੂੰ ਭੈਣ ਚੋ ਮੇਰੇ ਕੋਲੇ ਆ, ਤੇਰੇ ਟੀਕਾ ਮੈਂ ਭਰੂੰਗਾ, ਤੇਰੇ ਟੀਕਾ ਵੀ ਐਸਾ ਭਰੂੰਗਾ ਨਾ, ਤੁਹਾਡੀਆਂ ਆਉਣ ਵਾਲੀਆਂ 7 ਨਸਲਾਂ ਆਪਦੀ ਮੰਮਾ ਤੋਂ ਪੁੱਛਿਆ ਕਰਨੀਆਂ ਕਿ ਮੰਮਾ ਜੀ, ਡੈਡੀ ਨੂੰ ਕਿਹਨੇ ਗੱਭ ਕਰਿਆ ਸੀ, ਕਿੱਥੋਂ ਗੱਭ ਹੋ ਕੇ ਆਏ ਸੀ? ਫਿਰ ਮੰਮਾ ਜੀ ਕਿਹਾ ਕਰੂਗੀ, ਪੁੱਤ ਤੁਹਾਡੇ ਡੈਡੀ ਜੀ ਨਹੀਂ ਗੱਭ ਹੋਏ ਸੀ, ਤੁਹਾਡੇ ਦਾਦਾ ਜੀ ਗੱਭ ਹੋਏ ਸੀ, ਤੇ ਜਿਹਨੇ ਗੱਭ ਕਰੇ ਸੀ ਨਾ ਉਹ ਇੱਕ ਬੜਾ ਖਤਰਨਾਕ ਮੁੰਡਾ ਸੀ, ਤੇ ਜਿਹੜੇ ਤੇਰੇ ਦਾਦਾ ਜੀ ਨੂੰ ਗੱਭ ਕਰਿਆ ਸੀ ਨਾ ਉਹਨੇ ਐਡਾ ਮੋਰਾ ਕਰਤਾ ਸੀ ਚਿੱਤੜਾਂ ਵਿੱਚ ਦੀ ਕਿ ਆਰ ਪਾਰ ਇੱਟ ਟੱਪ ਜਾਂਦੀ ਸੀ।
ਚਾਹ ਪੀ ਲਾ, ਥੱਕ ਗਿਆ ਹੋਣਾ ਨਾ? ਆਏ ਆਏ ਕਰਦਾ ਕਿ ਜਾਂ ਆਏ ਆਏ ਕਰਦਾ।
ਐ ਕਰਦਾ ਤਾਂ ਨਹੀਂ ਥੱਕਿਆ, ਪਰ ਹੱਥ ਹਿਲਾ ਹਿਲਾ ਜ਼ਰੂਰ ਥੱਕ ਗਿਆ। ਉਹਦੀ ਤੇਰੇ ਕੋਲੇ ਦਵਾਈ ਹੈ, ਉਹ ਤੂੰ ਮੈਨੂੰ ਦੇ ਨਹੀਂ ਸਕਦੀ। ਚੱਲ ਛੱਡ ਪਰਾਂ, ਕੋਈ ਗੱਲ ਨਹੀਂ ਖੰਡ। ਤਾਂ ਫਿਲਹਾਲ ਯਾਰ ਅੱਜ ਲਈ ਇੰਨਾ ਹੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਦੂਜਾ ਕਿਸੇ ਵੀ ਵੀਰ ਭੈਣ ਭਰਾ ਨੇ ਗੁੱਸਾ ਨਹੀਂ ਕਰਨਾ ਕਿਉਂਕਿ ਹਾਸੀ ਮਜ਼ਾਕ ਚੱਲਦਾ ਰਹਿੰਦਾ ਹੈ। ਟੈਂਪੂ ਵਗੈਰਾ ਕਰ ਸਕਦੇ ਆ ਜੇ ਕਰਨਾ ਚਾਹੁੰਦੇ ਆ ਤਾਂ ਮੈਂ ਉਹਨਾਂ ਨੂੰ ਨਹੀਂ ਰੋਕਦਾ, ਕਿਉਂਕਿ ਉਹ ਆਪਣਾ ਕੁਝ ਕਰ ਵੀ ਨਹੀਂ ਸਕਦੇ ਜਿਹੜੇ ਹੈ ਹੀ ਟੈਂਪੂ ਭੈਣ ਚੋਦ।
ਬਾਤ ਤਾਂ ਸਹੀ ਹੈ।
ਜਾਂਦੇ ਜਾਂਦੇ ਆਹ ਵੀਰ ਦੀ ਵੀ ਮਾੜੀ ਜੀ ਗੱਲਬਾਤ ਸੁਣ ਲਓ।
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਰਾਲੀ, ਰਾਤੀ ਸੁਪਨੇ 'ਚ ਪੈਣ ਜੱਫੀਆਂ, ਸਵੇਰੇ ਉੱਠਦੇ ਬਿਸਤਰਾ ਖਾਲੀ।
ਤੇ ਹੁਣ ਤੁਸੀਂ ਸੌਂ ਜਿਓ, ਫੋਨ ਨਾ ਦੇਖਿਆ ਜੀ। ਅੱਕੇ ਫੋਨ ਰੱਖ ਦਿਓ ਸਾਈਡ ਤੇ, ਤੇ ਹੁਣ ਤੁਸੀਂ ਨੀਨੀਆਂ ਕਰੋ। ਓਕੇ।
Thanks. Love you.